ਹੋਟਲ ਦੇ ਬਾਹਰ ਮੈਨੇਜਰ ਖੜਾ ਹੁੰਦਾ ਹੈ, ਮੋਟਰਸਾਈਕਲ ਤੇ ਜਦੋਂ ਖੜਦਾ ਹੈ ਤੇ ਇੰਨੇ ਦੇ ਵਿੱਚ ਮੁੰਡਿਆਂ ਦਾ ਟੋਲਾ ਆਉਂਦਾ ਹੈ ਤੇ ਆਉਂਦਿਆਂ ਹੀ ਇਸ ਮੈਨੇਜਰ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ। ਕਿਰਪਾਨਾਂ ਮਾਰੀਆਂ ਜਾਂਦੀਆਂ ਨੇ, ਦਾਤਰ ਮਾਰੇ ਜਾਂਦੇ ਨੇ ਤੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦਾ ਹੈ ਮੈਨੇਜਰ, ਜਿਸ ਦੇ ਵੱਲੋਂ ਦੱਸਿਆ ਗਿਆ ਕਿ ਜੇਲ੍ਹ ਦੇ ਵਿੱਚ ਬੈਠੇ ਇੱਕ ਸ਼ਖਸ ਦੇ ਵੱਲੋਂ ਉਸ ਦੇ ਉੱਤੇ ਹਮਲਾ ਕਰਵਾਇਆ ਗਿਆ। ਹਾਲਾਂਕਿ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚਦੇ ਨੇ, ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ। ਪੁਲਿਸ ਨੇ ਕਿਹਾ ਕਿ ਜਿਸ ਸ਼ਖਸ ਦਾ ਇਹਨਾਂ ਦੇ ਵੱਲੋਂ ਨਾਮ ਲਿਆ ਜਾ ਰਿਹਾ ਹੈ, ਜੇਲ੍ਹ ਦੇ ਵਿੱਚ ਬੰਦ ਹੈ, ਪ੍ਰੋਡਕਸ਼ਨ ਵਾਰੰਟ ਤੇ ਉਸ ਨੂੰ ਬਾਹਰ ਲਿਆਂਦਾ ਜਾਵੇਗਾ, ਪੁੱਛਗਿੱਛ ਕੀਤੀ ਜਾਵੇਗੀ। ਸੋ ਤਸਵੀਰਾਂ ਸਾਹਮਣੇ ਆਈਆਂ ਨੇ, CCTV ਤਸਵੀਰਾਂ ਦੇ ਵਿੱਚ ਸਾਫ਼-ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿੰਜ ਹੋਟਲ ਦੇ ਮੈਨੇਜਰ ਦੇ ਉੱਤੇ ਜਾਨਲੇਵਾ ਹਮਲਾ ਕੀਤਾ ਗਿਆ, ਖੂਨ ਦੇ ਨਾਲ ਲਥਪਥ ਕਰ ਦਿੱਤਾ ਗਿਆ। ਅੰਮ੍ਰਿਤਸਰ ਦੇ ਘਿਓ ਮੰਡੀ ਤੇ ਮਾਮਲਾ ਸਾਹਮਣੇ ਆ ਰਿਹਾ ਹੈ, ਜਿੱਥੇ ਇੱਕ ਨਿੱਜੀ ਹੋਟਲ ਦੇ ਮੈਨੇਜਰ ਦੇ ਉੱਤੇ ਜਾਨਲੇਵਾ ਹਮਲਾ ਕਰ ਦਿੱਤਾ ਗਿਆ। ਗੰਭੀਰ ਰੂਪ ਦੇ ਵਿੱਚ ਜ਼ਖਮੀ ਇਸ ਮੈਨੇਜਰ ਨੂੰ ਹਸਪਤਾਲ ਦੇ ਵਿੱਚ ਇਲਾਜ ਲਈ ਦਾਖਲ ਕਰਵਾਇਆ ਗਿਆ। ਪੀੜਤ ਨੌਜਵਾਨ ਤੇ ਉਸਦੇ ਪਿਤਾ ਦੇ ਵੱਲੋਂ ਦੱਸਿਆ ਗਿਆ ਕਿ ਰਾਜੀਵ ਖੋਖਰ ਨਾਮ ਦਾ ਸ਼ਖਸ ਜੇਲ੍ਹ ਦੇ ਵਿੱਚ ਬੈਠਾ ਹੈ, ਉਸਦੇ ਵੱਲੋਂ ਫੋਨ ਤੇ ਧਮਕੀਆਂ ਦਿੱਤੀਆਂ ਜਾਂਦੀਆਂ ਸੀ ਤੇ ਉਸਦੇ ਵੱਲੋਂ ਹੀ ਆਪਣੇ ਸਾਥੀਆਂ ਨੂੰ ਕਹਿ ਕੇ ਉਸਦੇ ਉੱਤੇ ਹਮਲਾ ਕਰਵਾਇਆ ਗਿਆ, ਜਿਸ ਨੂੰ ਲੈ ਕੇ ਪੀੜਤ ਨੌਜਵਾਨ ਦੇ ਵੱਲੋਂ ਇਨਸਾਫ ਮੰਗਿਆ ਜਾ ਰਿਹਾ ਹੈ। ਸ਼ਿਕਾਇਤ ਪੁਲਿਸ ਨੂੰ ਦਰਜ ਕਰਵਾਈ ਗਈ ਕਿ ਉਸ ਨੂੰ ਇਨਸਾਫ ਦਿੱਤਾ ਜਾਵੇ। ਹਾਲਾਂਕਿ ਪੁਲਿਸ ਅਧਿਕਾਰੀਆਂ ਦੇ ਵੱਲੋਂ ਵੀ ਕਿਹਾ ਗਿਆ ਕਿ ਪੁਰਾਣੀ ਰੰਜਿਸ਼ ਤੇ ਚਲਦਿਆਂ ਕੁਝ ਨੌਜਵਾਨਾਂ ਦੇ ਵੱਲੋਂ ਇਹ ਹਮਲਾ ਕੀਤਾ ਗਿਆ ਤੇ ਇਸ ਮਾਮਲੇ ਨੂੰ ਬਰੀਕੀ ਦੇ ਨਾਲ ਖੰਗਾਲਿਆ ਜਾਵੇਗਾ ਤੇ ਜੋ ਵੀ ਇਸ ਮਾਮਲੇ ਦੇ ਵਿੱਚ ਦੋਸ਼ੀ ਪਾਇਆ ਗਿਆ ਉਸ ਨੂੰ ਗ੍ਰਿਫਤਾਰ ਕੀਤਾ ਜਾਵੇਗਾ ਤੇ ਅਗਲੀ ਕਾਰਵਾਈ ਕੀਤੀ ਜਾਵੇਗੀ। ਇੱਕ ਵਾਰ ਤਸਵੀਰਾਂ ਦਾ ਰੁਖ ਕਰ ਲੈਂਦੇ ਕਿ ਕਿੰਜ ਹੋਟਲ ਦੇ ਬਾਹਰ ਮੈਨੇਜਰ ਦੇ ਉੱਤੇ ਜਾਨਲੇਵਾ ਇਹਨਾਂ ਮੁੰਡਿਆਂ ਦੇ ਵੱਲੋਂ ਕੀਤਾ ਜਾਂਦਾ ਹੈ।
ਹਾਂਜੀ, ਕੀ ਨਾਮ ਆਪਣਾ?
ਸਮੀਰ ਸੱਭਰਵਾਲ।
ਕੀ ਗੱਲਬਾਤ ਹੋਈ, ਕਿਹੜਾ ਝਗੜਾ ਹੋਇਆ ਤੁਹਾਡਾ?
ਉੱਤੇ ਉਹ ਪ੍ਰੋਪਰਟੀ 'ਤੇ ਕਬਜ਼ਾ ਕਰ ਰਿਹਾ ਸੀ ਜੇ ਅਤੇ ਨਾ ਸਾਡਾ ਕੋਈ ਲੜਾਈ ਝਗੜਾ ਹੋਇਆ, ਉੱਦਾਂ ਹੀ ਇਹਨਾਂ ਨਾਲ ਪਿਆਰ ਨਾਲ ਹੀ ਗੱਲ ਕੀਤੀ ਸੀ। ਅਤੇ ਆਪਾਂ ਬਾਅਦ 'ਚ ਸਾਰੇ ਮੈਂ ਆਪਣੇ ਹੋਟਲ ਚਲ ਗਿਆ, ਮੈਨੇਜਰ ਹੈਗਾ ਹੋਟਲ ਦਾ ਮੈਂ। ਅਤੇ ਉੱਥੇ ਘੰਟੇ ਕੁ ਬਾਅਦ ਡੈਡੀ ਨੂੰ ਫੋਨ ਆਇਆ ਜੇਲ੍ਹੋਂ ਅਤੇ ਡੈਡੀ ਨੂੰ ਧਮਕੀਆਂ ਲਾ ਰਿਹਾ ਸੀ ਇਹ ਅਨੀਕੇਤ। ਉਹਦੇ ਬਾਹਰ ਮੋਬਾਈਲਾਂ ਦਾ ਸ਼ੋਅਰੂਮ ਆ ਅਤੇ ਉਹ ਧਮਕੀਆਂ ਲਾ ਰਿਹਾ ਡੈਡੀ ਨੂੰ ਹੀ ਇਹ।
ਹੂੰ ਹੂੰ
ਕਹਿੰਦਾ ਹੁਣ ਤੇਰੇ ਮੁੰਡੇ ਦੇ ਸੱਟਾਂ ਮਰਵਾਤੀਆਂ, ਹੁਣ ਤੇਰੇ ਤੇਰੀ ਵਾਰੀ ਆ।
ਹੂੰ ਕੌਣ ਲਾਉਂਦਾ ਧਮਕੀਆਂ?
ਇੱਦਾਂ ਧਮਕੀਆਂ ਲਾ ਰਿਹਾ ਜੇਲ੍ਹੋਂ ਹੀ ਅਨੀਕੇਤ।
ਉਹ ਕੀ ਕੌਣ ਹੈ?
ਉਹ ਮੋਬਾਈਲਾਂ ਦਾ ਸ਼ੋਅਰੂਮ ਹੈਗਾ ਉਹਦਾ ਬਾਹਰ।
ਹੂੰ ਤੇ ਕੀ ਉਹ ਬਦਮਾਸ਼ ਬਦਮੂਸ਼ ਹੈ, ਕੀ ਚੱਕਰ ਹੈ?
ਬਦਮਾਸ਼ਾਂ ਨਾਲ ਵੀ ਲਿੰਕ ਆ। ਉਹਦਾ ਨਾਮ ਅਸਲੀ ਹੈਗਾ ਰਾਜੀਵ ਖੋਖਰ ਅਤੇ ਬਿੱਲੂ ਵੀ ਕਹਿੰਦੇ ਉਹਨੂੰ।
ਹੂੰ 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 ਤੇ ਉਹ ਜੇਲ੍ਹ 'ਚ ਹੈ?
ਹਾਂਜੀ, ਜੇਲੋਂ ਫੋਨ ਕਰਵਾ ਰਿਹਾ।
ਹੂੰ ਜੇਲ੍ਹ ਫੋਨ ਕਰਕੇ ਕੀ ਕਹਿੰਦਾ ਤੁਹਾਨੂੰ?
ਜੇਲੋਂ ਫੋਨ ਕਰਵਾਉਂਦਾ, ਧਮਕੀਆਂ ਲਾਉਂਦਾ ਵਾ।
ਹੂੰ ਤੇ ਸੱਟਾਂ ਕਿੰਨੇ ਲਾਈਆਂ ਤੁਹਾਡੇ?
ਇਹ ਜੋਬਨ ਗਿੱਲ ਹੈਗਾ, ਉਹਨੂੰ ਭੇਜਿਆ ਸੀ ਇਹਨੇ।
ਅੱਛਾ, ਉਹਦਾ ਕੋਈ ਲੱਗਦਾ ਉਹ?
ਪਤਾ ਨਹੀਂ ਕੀ ਲੱਗਦਾ ਉਹਨੂੰ, ਆ ਭੇਜਿਆ ਵਾ। ਉਹ ਦਾਤਰ, ਕਿਰਪਾਨਾਂ, ਰਾਟਾ ਲੈ ਕੇ ਆਏ ਆ ਅਤੇ ਉਹ ਸੀ ਸੀ ਟੀ ਵੀ ਕੈਮਰੇ ਦੀ ਫੋਟੋ ਜੇ ਵੀਡੀਓ ਬਣੀ ਹੋਈ ਆ ਉਹਦੀ।
ਹੂੰ
ਤੁਹਾਡੇ ਤੇ ਜਿਹੜੀ ਵਾਰਦਾਤ ਹੋਈ ਹੈ, ਕਿੱਥੇ ਹੋਈ ਹੈ?
ਘਿਓ ਮੰਡੀ।
ਹੂੰ ਤੇ ਉੱਥੇ ਤੁਸੀਂ ਕੀ ਕਰਦੇ, ਦੁਕਾਨ ਤੁਹਾਡੀ ਉੱਥੇ?
ਨਹੀਂ ਨਹੀਂ, ਉੱਥੇ ਮੈਂ ਹੋਟਲ 'ਚ ਲੱਗਾ ਮੈਨੇਜਰ ਸੀ।
ਹੂੰ
ਅਤੇ ਮੈਂ ਆਪਣੇ ਇੱਥੋਂ ਹੋ ਕੇ ਘ ਉੱਥੇ ਹੋਟਲ ਗਿਆ ਵਾਂ ਘਰੋਂ ਹੋ ਕੇ, ਅਤੇ ਉੱਥੇ ਆਏ ਇੱਕ ਇੱਕ ਘੰਟੇ ਬਾਅਦ।
ਹੂੰ ਕਿੰਨੇ ਜਣੇ ਆਏ?
ਆ ਗਏ ਸੱਤ ਅੱਠ ਜਣੇ ਹੈਗੇ ਸੀ।
ਹੂੰ ਤੇ ਕੀ ਕਿੰਨਾ ਹਮਲਾ ਕਿੰਨਾ ਕੀਤਾ ਉਹਨਾਂ ਨੇ?
ਦਾਤਰ ਸੀ, ਕਿਰਪਾਨਾਂ ਸੀ, ਰਾਡ ਸੀ ਉਹਨਾਂ ਕੋਲ।
ਹੂੰ ਤੁਸੀਂ ਇਹਦੇ ਖਿਲਾਫ ਹੁਣ ਪੁਲਿਸ ਕੰਪਲੇਨ ਕੀਤੀ?
ਹਾਂਜੀ, ਕੀਤੀ ਹੈ ਜੀ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ?
ਇਨਸਾਫ ਚਾਹੀਦਾ ਜੀ।
ਠੀਕ ਹੈ ਜੀ। ਕੀ ਨਾਮ ਹੈ?
ਮੇਰਾ ਨਾਂ ਸੋਨੂੰ ਸੱਭਰਵਾਲ ਜੀ, ਸੈਣਪੁਰੇ ਚੌਂਕ ਤੋਂ, ਸੈਣਪੁਰਾ ਚੌਂਕ ਕੋਠੀ ਸ਼ਾਮ ਜੀ ਮੱਲ ਤੋਂ ਆਦਿ ਵਾਲਮੀਕੀ ਅੰਬੇਡਕਰ ਮਹਾਂਪੰਚਾਇਤ ਪੰਜਾਬ ਸਕੱਤਰ ਹਾਂ ਜੀ। ਸਾਡਾ ਜਿਹੜਾ ਮਸਲਾ ਵਾ ਕਿ ਸਾਡੀ ਜਿਹੜੀ ਪ੍ਰੋਪਰਟੀ 'ਤੇ ਉੱਥੇ ਨਾ ਨਜਾਇਜ਼ ਕਬਜ਼ਾ ਕੀਤਾ ਗਿਆ ਸੀ। ਉਹ ਕਬਜ਼ਾ ਜਿਹੜਾ ਸੀ, ਸਾਡੀ ਦੁਕਾਨ ਸੀ ਜਿਹੜੀ ਉੱਥੇ ਆਪਾਂ ਦਫ਼ਤਰ ਬਣਾਇਆ ਹੋਇਆ ਸੀ ਆਪਣੇ ਸਮਾਜ ਦਾ, ਵਾਲਮੀਕੀ ਸਮਾਜ ਦਾ। ਉਹ ਬੜੇ ਚਿਰ ਦਾ ਸਾਡਾ ਉਹਨਾਂ ਨਾਲ ਲੈਣ ਦੇਣ ਦਾ ਝਗੜਾ ਚੱਲ ਰਿਹਾ ਸੀ ਵੀ ਸਾਡੀ ਪ੍ਰੋਪਰਟੀ ਦਾ। ਉਹਨੇ ਉਹ ਰਜੀਵ ਖੋਖਰ ਜੇ ਸਾਡੀ ਗਲੀ ਦੇ ਵਿੱਚ ਰਹਿੰਦਾ, ਅੱਗੇ ਉਹਦਾ ਮੋਬਾਈਲਾਂ ਦਾ ਸ਼ੋਅਰੂਮ ਆ।
ਕਿੰਨਾ ਵੱਲੋਂ ਚੱਲ ਰਿਹਾ, ਕੀ ਨਾਮ ਉਹਨਾਂ ਦਾ? ਹੂੰ ਮੁੰਡੇ ਨੂੰ ਤੁਹਾਡੇ ਸੱਟਾਂ ਲੱਗੀਆਂ, ਕਿ ਕਿ- ਕਿੰਨਾਂ ਵੱਲੋਂ ਲਾਈਆਂ ਗਈਆਂ ਤੇ ਕਿੱਥੇ ਲਾਈਆਂ ਗਈਆਂ?
ਇਹ ਇਹ ਜੀ ਆਪਣਾ ਦਰਬਾਰ ਸਾਹਿਬ ਆਪਣਾ ਗਊਸ਼ਾਲਾ ਵਾ, ਉੱਥੇ ਹੋਟਲ ਆ ਮੰਨਤ, ਉੱਥੇ ਮੇਰਾ ਬੇਟਾ ਉਸ ਤੋਂ ਬਾਅਦ ਉੱਥੇ ਚਲਾ ਗਿਆ।
ਹੂੰ ਹੂੰ ਕੰਮ ਕਰਦਾ ਤੁਹਾਡਾ ਬੇਟਾ?
ਉੱਥੇ ਹਾਂਜੀ, ਉੱਥੇ ਕੰਮ ਕਰਦਾ ਜੀ। ਉਹ ਉੱਥੇ ਮਤਲਬ ਕਿ ਘੰਟੇ ਕੁ ਬਾਅਦ ਇੱਕ ਇਨਸਾਨ ਆਉਂਦਾ ਸਰਦਾਰ, ਉਹ ਇਹਨੂੰ ਬਹਾਨੇ ਦੇ ਨਾਲ ਬਾਹਰ ਲੈ ਕੇ ਗੱਲਾਂ ਬਾਤਾਂ ਕਰਦਾ ਵਾ।
ਹੂੰ
ਉਸ ਤੋਂ ਬਾਅਦ ਅੱਠ ਨੌ ਜਣੇ ਬੰਦੇ ਜਿਹੜੇ ਆ ਉਹ ਆ ਕੇ ਇਹ 'ਤੇ ਵਾਰਦਾਤ ਕਰ ਦਿੰਦੇ ਆ।
ਹੂੰ ਇਹਦੇ ਖਿਲਾਫ ਤੋਂ ਪੁਲਿਸ ਕੰਪਲੇਨ ਕੀਤੀ?
ਹਾਂਜੀ, ਬੀ ਡਿਵੀਜ਼ਨ ਥਾਣੇ ਕੰਪਲੇਂਟ ਕੀਤੀ ਅਸ਼ਵਨੀ ਕੁਮਾਰ ਜੀ।
ਕੀ ਮੰਗ ਕੀ ਪ੍ਰਸ਼ਾਸਨ?
ਮੰਗ ਅਸੀਂ ਇਹੋ ਕਰਦੇ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਜਿਹੜੀ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਜੀ? ਇੱਕ CCTV ਆਈ ਹੈ, ਉਹਦੇ ਵਿੱਚ ਗੁੰਡਾਗਰਦੀ ਕੀਤੀ ਜਾ ਰਹੀ ਹੈ ਨੌਜਵਾਨਾਂ ਦੇ ਵੱਲੋਂ।
ਤੇ ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਆ, ਉਹ ਸੋਲਾਂ ਤਰੀਕ ਨੂੰ ਆ ਗਈ ਸੀ। ਇਹ ਜਿਹੜਾ ਵਕੂਆ ਚੌਦਾਂ ਤਰੀਕ ਦਾ ਆਇਆ, ਮੰਨਤ ਹੋਟਲ ਜਿਹੜਾ ਕਿ ਮੰਡੀ ਚੌਂਕ ਦੇ ਲਾਗੇ, ਉੱਥੇ ਮੁੰਡਾ ਮੈਨੇਜਰ ਲੱਗਿਆ ਸੀਗਾ ਸਮੀਰ ਸੱਬਰਵਾਲ। ਉਹਦੀ ਕੋਈ ਪੁਰਾਣੀ ਰੰਜਿਸ਼ ਉਹਨਾਂ ਦੀ ਜ- ਜਿਹੜੀ ਰਾਮਬਾਗ ਹੁਸੈਨਪੁਰਾ ਚੌਂਕ ਦੇ ਲਾਗੇ ਕੋਈ ਜ਼ਮੀਨ ਦਾ ਕੋਈ ਝਗੜਾ, ਉਹ ਪੁਰਾਣੀ ਰੰਜਿਸ਼ ਚੱਲੀ ਆ ਰਹੀ ਤੇ ਇਹਦੇ ਸਬੰਧ 'ਚ ਹੀ ਉਹਨਾਂ ਨੇ ਉਹਨੂੰ ਸੱਟਾਂ ਮਾਰੀਆਂ ਤੇ ਅਸੀਂ ਉਹਦਾ ਮੁਕੱਦਮਾ ਦਰਜ ਕਰ ਦਿੱਤਾ ਆ ਤੇ ਤਿੰਨਾਂ ਬੰਦਿਆਂ ਦੀ ਅਰੈਸਟ ਪਾ ਲਈ ਆ। ਇੱਕ ਬੰਦਾ ਜਿਹੜਾ ਦੋਸ਼ੀ ਜਿਹੜਾ ਜੇਲ੍ਹ 'ਚ ਆ, ਉਹਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਉਹਨੂੰ ਵੀ ਗ੍ਰਿਫਤਾਰ ਕੀਤਾ ਜਾਊਗਾ।
ਤੇ ਸਰ, ਕਿੰਨੇ ਨੌਜਵਾਨ ਸੀ ਜੀ ਉਹਨਾਂ ਦੇ ਵੱਲੋਂ ਹਮਲਾ ਕੀਤਾ ਗਿਆ ਆ ਕੇ?
ਜਿਹੜੀ ਚਾਰ ਬੰਦੇ ਬਾਈ ਨੇਮ ਆ, ਤਿੰਨ ਚਾਰ ਬੰਦੇ ਅਣਪਛਾਤੇ ਆ।
ਤਾਂ ਕਿੰਨੇ ਜਣਿਆਂ ਦੀ ਗ੍ਰਿਫਤਾਰੀ ਹੋਣ ਵਾਲੀ ਹੈ ਜੀ ਇਸ ਮਾਮਲੇ ਦੇ ਵਿੱਚ?
ਅਹ ਤਿੰਨ ਬੰਦਿਆਂ ਦੀ ਗ੍ਰਿਫਤਾਰੀ ਹੋ ਗਈ, ਬਾਕੀ ਗ੍ਰਿਫਤਾਰੀਆਂ ਹੋਣ ਵਾਲੀਆਂ, ਬਾਕੀ ਤਫਤੀਸ਼ ਜਾਰੀ ਹੈ ਹਲੇ ਤੇ ਜੋ ਜੋ ਤਫਤੀਸ਼ ਚ ਆਏਗਾ, ਉਹਦੇ ਮੁਤਾਬਕ ਅਗ- ਅਗਲੀ ਕਾਰਵਾਈ ਲੈਂਦੀ ਹੈ।
ਤਾਂ ਸਰ, ਕਿਹੜਾ ਨੌਜਵਾਨ ਜੇਲ੍ਹ ਦੇ ਅੰਦਰ ਆ ਜਿਹਨੇ ਅੰਦਰੋਂ ਫੋਨ ਮਰਵਾ ਕੇ ਇਹ ਕੰਮ ਕਰਵਾਇਆ ਜੀ?
ਦੇਖੋ, ਇਹਦੇ ਸੰਬੰਧੀ ਹਲੇ ਤਫਤੀਸ਼ ਚੱਲ ਰਹੀ ਆ, ਪਰ ਕੰਪਲੇਨੈਂਟ ਦਾ ਐਲੀਗੇਸ਼ਨ ਹੈਗਾ ਕਿ ਰਜੀਵ ਖੋਖਰ ਨਾਂ ਦਾ ਬੰਦਾ ਆ, ਉਹਨੇ ਜੇਲ੍ਹ ਚੋਂ ਜਿਹੜੀ ਆ ਵਾਰਦਾਤ ਕਰਾਈ ਆ। ਉਹਨਾਂ ਦਾ ਐਲੀਗੇਸ਼ਨ ਹੈਗਾ, ਬਾਕੀ ਤਫਤੀਸ਼ ਜਾਰੀ ਆ। ਉਹਨਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਰਜੀਵ ਖੋਖਰ ਨੂੰ ਸ਼ਾਮਲ ਤਫਤੀਸ਼ ਕਰਕੇ ਜਿਹੜੀ ਪੁੱਛਗਿੱਛ ਕੀਤੀ ਜਾਊਗੀ ਤੇ ਅਗਲੀ ਤਫਤੀਸ਼ ਲਿਆਂਦੀ ਜਾਊਗੀ ਅਮਲ 'ਚ।